ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰੀਤ ਸਿੰਘ, Sekhon Inderpal Generator Company ਤੋਂ। ਅੱਜ ਆਪਾਂ ਜਨਰੇਟਰ ਲੈ ਕੇ ਆਏ ਹਾਂ ਸਪੈਸ਼ਲ ਮੰਡੀ ਵਾਸਤੇ ਤੇ ਕਿਰਾਏ ਤੇ ਚਲਾਉਣ ਵਾਸਤੇ ਜਨਰੇਟਰ। 7.5 kVA ਦਾ ਜਨਰੇਟਰ ਹੈ ਜੀ, ਲੌਂਗ ਸਟ੍ਰੋਕ ਵਾਲਾ, 12 HP ਦਾ ਇੰਜਨ ਆ, 12 ਹਾਰਸ ਪਾਵਰ ਦਾ। ਇਹਨਾਂ 7.5 kVA company ਦਾ ਜਨਰੇਟਰ ਸੈੱਟ ਲੱਗਾ ਹੋਇਆ ਵਾ, ਟਾਇਰ ਹਿੱਸਾ ਲੱਗਾ ਵਾ ਸਪੈਸ਼ਲ ਮੂਹਰੇ ਹੁੱਕ ਦੇ ਨਾਲ, ਤੁਸੀਂ ਹੁੱਕ ਦੇਖ ਸਕਦੇ ਹੋ। ਤੇ ਇਹ ਜਨਰੇਟਰ ਲੌਂਗ ਸਟ੍ਰੋਕ ਦੇ ਵਿੱਚ ਹੈਗਾ, ਇੰਜਣ 12 HP ਦਾ ਹੈ, ਕੜਾ ਲੱਗਾ ਹੋਇਆ, ਸੈਲਫ ਸਟਾਰਟ ਵੀ ਤੇ 7.5 kVA generator ਆ, 32 ਐਂਪੀਅਰ ਤੱਕ ਇਹ ਲੋਡ ਚਲਾਉਂਦਾ ਵਾ ਜੀ। ਤੇ ਤੁਸੀਂ ਸਪੈਸ਼ਲ ਤੌਰ ਤੇ ਮੰਡੀ ਵਾਸਤੇ ਤਿਆਰ ਕੀਤਾ ਵਾ, ਆੜ੍ਹਤੀਆਂ ਵਾਸਤੇ। ਇਹ ਤਿੰਨ ਤੋਂ ਚਾਰ ਪੱਖੇ ਵਧੀਆ ਚਲਾ ਦਿੰਦਾ ਵਾ ਜੀ। ਜੇ ਕਿਸੇ ਵੀਰ ਭਾਈ ਨੂੰ ਲੋੜ ਹੋਵੇ ਤਾਂ ਤੁਸੀਂ ਸਾਡੇ ਨਾਲ Sekhon Inderpal Generator Company Jhandeana Sharki ਤੇ ਸੰਪਰਕ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।